ਗੁਰਮੁਖ ਪਿਆਰਿਓ, ਆਓ ਆਪਾਂ ਜਾਣਦੇ ਹਾਂ ਉਹ ਗੱਲਾਂ ਬਾਰੇ ਜਿਨ੍ਹਾਂ ਨੂੰ ਜਾਣ ਕੇ ਸਾਡੀ ਜ਼ਿੰਦਗੀ ਵਿੱਚ ਅਸੀਂ ਦੌਲਤਮੰਦ ਹੋ ਸਕਦੇ ਹਾਂ। ਇਕੱਲੇ ਅਮੀਰ ਨਹੀਂ, ਦੌਲਤਮੰਦ। ਅਮੀਰੀ ਤੇ ਦੌਲਤਮੰਦ ਹੋਣ ਵਿੱਚ ਬਹੁਤ ਫਰਕ ਹੁੰਦਾ। ਇੱਕ ਬਜ਼ੁਰਗ ਬੇਬੇ ਸੀ, ਉਹਨੇ ਗੁਪਤ ਰਾਜ ਦੱਸੇ ਸੀਗੇ। ਛੋਟੀ ਜਿਹੀ ਕਹਾਣੀ ਸੁਣੀਏ, ਸਾਰੀ ਗੱਲ ਸਮਝ ਆ ਜਾਵੇਗੀ। ਕੋਈ ਬੀਬੀ ਸੀ ਬਜ਼ੁਰਗ, ਜਦੋਂ ਉਹਦੇ ਘਰ ਵਿੱਚ ਉਹਨੇ ਪੁੱਤਰ ਦਾ ਵਿਆਹ ਕੀਤਾ, ਇਕਲੌਤਾ ਪੁੱਤਰ, ਤੇ ਉਹਦੀ ਨੂੰਹ ਆਈ। ਉਹਨੇ ਬੜੇ ਪਿਆਰ ਦੇ ਨਾਲ ਉਹਨੂੰ ਪੰਜ ਗੱਲਾਂ ਦੱਸੀਆਂ। ਕਹਿਣ ਲੱਗੀ, ਜਦੋਂ ਮੈਂ ਵਿਆਹੀ ਆਈ ਸੀ ਇਹ ਘਰ ਦੇ ਵਿੱਚ, ਉਦੋਂ ਮੈਨੂੰ ਮੇਰੀ ਸੱਸ ਨੇ ਦੱਸੀਆਂ ਸੀ ਤੇ ਸਾਰੀ ਜ਼ਿੰਦਗੀ ਮੈਂ ਇਹਨਾਂ ਗੱਲਾਂ ਨੂੰ ਕਮਾਇਆ ਤੇ ਮੈਂ ਜਾਣਦੀ ਹਾਂ ਇਹਨਾਂ ਵਿੱਚ ਜਾਦੂ ਆ। ਜੇ ਤੂੰ ਵੀ ਕਮਾ ਲੇਂਗੀ ਆਪਦੀ ਜ਼ਿੰਦਗੀ ਵਿੱਚ, ਕਦੇ ਵੀ ਡੋਲੇਂਗੀ ਨਹੀਂ। ਸਭ ਤੋਂ ਪਹਿਲੀ ਗੱਲ ਆਖੀ ਉਹ ਬੇਬੇ ਨੇ, ਸਾਡੇ ਗੁਰੂ ਮਹਾਰਾਜ ਨੇ ਜਪਜੀ ਸਾਹਿਬ ਦੀ ਬਾਣੀ ਅਸੀਂ ਪੜ੍ਹਦੇ ਹਾਂ ਨਾ ਸੰਗਤ ਜੀ, ਉਹਦੇ ਵਿੱਚ ਇੱਕ ਵੇਲਾ ਹੈ ਜਿਹਦੀ ਬੜੀ ਮਹਾਨਤਾ, ਅੰਮ੍ਰਿਤ ਵੇਲਾ। ਉਹ ਆਖਿਆ ਅੰਮ੍ਰਿਤ ਵੇਲੇ ਜਾਗਣਾ, ਰੱਬ ਦਾ ਨਾਂ ਲੈਣਾ, ਇਹ ਇੱਕ ਬਹੁਤ ਚੰਗਾ ਗੁਣ ਆ। ਜੇ ਤੂੰ ਇਹ ਕਮਾ ਲੇਂਗੀ ਨਾ, ਤੇਰਾ ਘਰ, ਤੇਰਾ ਪਰਿਵਾਰ ਸਾਰੇ ਚੜ੍ਹਦੀ ਕਲਾ ਵਿੱਚ ਰਹਿਣਗੇ। ਪਰ ਜੇਕਰ ਤੂੰ ਇਹ ਛੱਡ ਦਿੱਤਾ, ਅੰਮ੍ਰਿਤ ਵੇਲਾ ਛੱਡ ਦਿੱਤਾ, ਸੰਭਾਲਿਆ ਨਹੀਂ, ਘਰ ਜਿਹੜਾ ਢਹਿੰਦੀ ਕਲਾ ਵੱਲ ਜਾਵੇਗਾ ਤੇ ਤੁਸੀਂ ਕਦੇ ਅਮੀਰ ਨਹੀਂ ਹੋ ਸਕਦੇ। ਤੁਹਾਡੇ ਕੰਮ ਲੇਟ ਹੋਇਆ ਕਰਨਗੇ, ਕਿਉਂਕਿ ਜਿਹੜਾ ਦੇਰ ਨਾਲ ਉੱਠੂਗਾ ਉਹਦੇ ਕੰਮ ਵੀ ਤਾਂ ਦੇਰੀ ਨਾਲ ਹੀ ਹੋਣਗੇ ਨਾ ਸੰਗਤ ਜੀ। ਫਿਰ ਉਹ ਬੇਬੇ ਨੇ ਸਾਰੀ ਗੱਲ ਦੱਸੀ ਆਪਦੀ ਨੂੰਹ ਨੂੰ। ਕਹਿਣ ਲੱਗੀ, ਜੇ ਤੂੰ ਚਾਹੁੰਦੀ ਆ ਜ਼ਿੰਦਗੀ 'ਚ ਕਾਮਯਾਬ ਹੋਣਾ ਤੇ ਜਿਹੜੇ ਘਰ ਵਿੱਚ ਤੂੰ ਵਿਆਹੀ ਆਈ ਆਂ ਇਹ ਤਰੱਕੀ ਕਰੇ, ਤਾਂ ਤੈਨੂੰ ਫਿਰ ਅੰਮ੍ਰਿਤ ਵੇਲਾ ਸੰਭਾਲਣਾ ਪੈਣਾ। ਇੰਨਾ ਹੀ ਨਹੀਂ, ਰੱਬ ਦਾ ਸ਼ੁਕਰਾਨਾ ਵੀ ਕਰਨਾ ਪੈਣਾ। ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਦੋ ਆਪਣੇ ਕੋਲ ਪੱਖ ਸਾਹਮਣੇ ਹੁੰਦੇ ਆ, ਸ਼ਿਕਵਿਆਂ ਵਿੱਚ ਵੀ ਜਿਉਂ ਸਕਦੇ ਹਾਂ, ਸ਼ੁਕਰਾਨੇ ਵਿੱਚ ਵੀ ਜ਼ਿੰਦਗੀ ਜਿਉਂ ਸਕਦੇ ਹਾਂ। ਤਾਂ ਆਪਾਂ ਕੀ ਕਰਦੇ ਹਾਂ, ਆਪਾਂ ਜ਼ਿਆਦਾ ਕਰਕੇ ਸ਼ਿਕਵੇ ਚੁਣਦੇ ਹਾਂ, ਪਰ ਤੂੰ ਸ਼ੁਕਰਾਨਾ ਚੁਣਨਾ, ਰੱਬ ਦਾ ਸ਼ੁਕਰ ਕਰਨਾ, ਰੱਬ ਦਾ ਨਾਂ ਲੈਣਾ। ਉਹ ਬਹੁਤ ਧਿਆਨ ਦੇ ਨਾਲ ਸੁਣ ਰਹੀ ਆ। ਬੇਬੇ ਨੇ ਦੂਜੀ ਗੱਲ ਆਖੀ, ਕਹਿਣ ਲੱਗੀ, ਦੂਜੀ ਗੱਲ ਮੇਰੀ ਯਾਦ ਰੱਖੀਂ, ਜਦੋਂ ਵੀ ਘਰ ਦੇ ਜਿੰਨੇ ਮੈਂਬਰ ਆ ਨਾ, ਤਾਂ ਤੇਰਾ ਫਰਜ਼ ਬਣਦਾ ਵੀ ਉਹਨਾਂ ਦੀ ਸਲਾਹ ਨਾਲ ਚੱਲਣਾ। ਕੁਝ ਲੋਕ ਹੁੰਦੇ ਆ ਕੰਮ ਕਰਨ ਤੋਂ ਪਹਿਲਾਂ ਕਿਸੇ ਦੀ ਸਲਾਹ ਹੀ ਨਹੀਂ ਲੈਂਦੇ, ਕੰਮ ਕਰਨ ਤੋਂ ਬਾਅਦ ਸੋਚਦੇ ਆ। ਕਈ ਵਾਰੀ ਘਰ ਦਾ ਕੋਈ ਛੋਟਾ ਜਿਹਾ ਮੈਂਬਰ ਹੋਵੇ ਨਾ, ਉਮਰ ਭਾਵੇਂ ਉਹਦੀ ਛੋਟੀ ਹੋਵੇ, ਕਈ ਵਾਰੀ ਉਹਦੇ ਕੋਲ ਗੁਣ ਹੁੰਦਾ, ਉਹ ਗੱਲ ਚੰਗੀ ਕਰ ਜਾਂਦਾ, ਉਹ ਸਲਾਹ ਸਾਡੇ ਕੰਮ ਆਉਂਦੀ ਆ। ਇਹ ਜ਼ਰੂਰੀ ਨਹੀਂ ਵੀ ਬਜ਼ੁਰਗ ਬੰਦੇ ਹੀ ਕੇਵਲ ਸਿਆਣੀਆਂ ਗੱਲਾਂ ਕਰੂਗਾ, ਕਈ ਵਾਰੀ ਬੱਚੇ ਤੋਂ ਵੀ ਅਸੀਂ ਸਿੱਖ ਸਕਦੇ ਹਾਂ ਸੰਗਤ ਜੀ। ਫਿਰ ਉਹ ਕਹਿਣ ਲੱਗੀ, ਸਲਾਹ ਦੇ ਨਾਲ ਚੱਲੀਂ।
ਇਹ ਤੇਰਾ ਫਰਜ਼ ਆ। ਦੂਜੀ ਗੱਲ ਤੂੰ ਯਾਦ ਰੱਖਣੀ ਆ ਕਿ ਜਦੋਂ ਕੋਈ ਸਲਾਹ ਦੇਵੇ ਉਹਨੂੰ ਧਿਆਨ ਦੇ ਨਾਲ ਸੁਣਨਾ ਵੀ ਆ, ਸਮਝਣਾ ਵੀ ਆ। ਨਿੱਕੇ ਨਿੱਕੇ ਬੱਚੇ ਕਈ ਵਾਰੀ ਇਹੋ ਜਿਹੀ ਸਲਾਹ ਦੇ ਦਿੰਦੇ ਆ ਜਿਹੜੇ ਸਾਨੂੰ ਵੱਡੇ ਵੀ ਨਹੀਂ ਦੇ ਸਕਦੇ। ਤਾਂ ਇਹ ਨਹੀਂ ਪਤਾ ਕਦੋਂ ਕੀਹਤੋਂ ਸਿੱਖਣ ਨੂੰ ਮਿਲ ਜਾਵੇ, ਇਹ ਤੂੰ ਗੱਲ ਪੱਲੇ ਬੰਨ੍ਹ ਲਾ। ਉਹ ਕਹਿਣ ਲੱਗੀ, ਸੱਤ ਬਚਨ ਮਾਤਾ ਜੀ, ਮੈਨੂੰ ਹੋਰ ਦੱਸੋ, ਆਪਦੀ ਸੱਸ ਨੂੰ ਆਖਿਆ। ਦੇਖੋ ਅਸੀਂ ਨਾ ਕੀ ਕਰਦੇ ਹਾਂ, ਬਹੁਤੀ ਵਾਰ ਦੇਖਿਓ ਅਸੀਂ ਲੋਕਾਂ ਦਾ ਮੁੱਲ ਪਾਉਂਦੇ ਹਾਂ ਵੀ ਉਹ ਇੰਨੇ ਕੁ ਜੋਗਾ ਹੀ ਆ, ਪਰ ਲੋੜ ਪਤਾ ਕਦਰ ਪਾਉਣ ਦੀ ਹੁੰਦੀ ਆ, ਜਿਹੜੀ ਮੈਂ ਗੱਲ ਤੁਹਾਨੂੰ ਦੱਸਣੀ ਚਾਹੁੰਦਾ। ਤੀਜੀ ਗੱਲ ਬੇਬੇ ਨੇ ਦੱਸੀ ਵੀ ਤੁਸੀਂ ਦੇਖੋ ਇਹ ਗੱਲ ਆ ਵੀ ਘਰ ਵਿੱਚ ਕੁਝ ਔਰਤਾਂ ਹੁੰਦੀਆਂ ਨੇ, ਬੇਹਾ ਭੋਜਨ ਛਕਾਉਂਦੀਆਂ ਨੇ ਆਪਦੇ ਘਰ ਦੇ ਜੀਆਂ ਨੂੰ। ਬੇਹਾ ਭੋਜਨ ਜਿਹੜਾ ਹੈ ਨਾ ਤੇ ਬੇਹੀ ਗੱਲ, ਇਹਨਾਂ ਗੱਲਾਂ ਤੋਂ ਸਦਾ ਆਪਦੇ ਪਰਿਵਾਰ ਨੂੰ ਦੂਰ ਰੱਖਣਾ। ਕਈ ਵਾਰੀ ਇਹ ਹੁੰਦਾ ਵੀ ਆਪਣੀ ਹੁੰਦੀ ਕਿਸੇ ਗੱਲ 'ਤੇ ਲੜਾਈ ਘਰ ਦੇ ਮੈਂਬਰ ਨਾਲ, ਪਤੀ ਪਤਨੀ ਵਿੱਚ ਝਗੜੇ ਚੱਲਦੇ ਰਹਿੰਦੇ ਆ, ਸੱਸ ਨੂੰਹ ਦੀਆਂ ਨਿੱਕੀਆਂ ਨਿੱਕੀਆਂ ਲੜਾਈਆਂ, ਬੱਚਿਆਂ ਦੀ ਅਣਬਣ ਹੋਈ ਜਾਂਦੀ ਹੈ। ਆਪਾਂ ਮੁੜ ਮੁੜ ਉਹਨਾਂ ਬੇਹੀਆਂ ਗੱਲਾਂ ਨੂੰ ਲੈ ਕੇ ਬਹਿ ਗਏ, ਜ਼ਿੰਦਗੀ ਤਾਜ਼ੀ ਕਿਵੇਂ ਹੋਵੇਗੀ ਸਾਡੀ? ਨਹੀਂ ਹੋਣੀ ਜੀ। ਬੇਹਾ ਭੋਜਨ ਤੇ ਬੇਹੀਆਂ ਗੱਲਾਂ, ਇਹਨਾਂ ਤੋਂ ਸਦਾ ਦੂਰੀ ਬਣਾ ਕੇ ਰੱਖਣੀ ਆ। ਬੇਹੇ ਭੋਜਨ ਦੇ ਨਾਲ ਸਿਹਤ ਵਿਗੜਦੀ ਆ, ਉਹ ਗੱਲ ਨਹੀਂ ਬਣਦੀ। ਜੇ ਸਿਹਤ ਵਿਗੜ ਗਈ, ਕਮਾਏ ਹੋਏ ਪੈਸੇ ਸਾਰੇ ਲਾਉਣੇ ਪੈਣਗੇ। ਅਮੀਰੀ ਕੀ ਕਰੇਗੀ, ਗਰੀਬੀ ਜਿਹੜੀ ਆ ਜਾਵੇਗੀ। ਅਮੀਰੀ ਦੌਲਤਮੰਦ ਨਹੀਂ ਤੁਸੀਂ ਹੋ ਸਕਦੇ। ਬੇਹਾ ਭੋਜਨ ਵਰਤਨ ਤੋਂ ਪਰਹੇਜ਼ ਕਰਨਾ, ਬੇਹੀ ਗੱਲ ਜਿਹੜੀ ਆ ਉਹ ਵੀ ਵਾਰ-ਵਾਰ ਨਹੀਂ ਕਰਨੀ। ਕਈਆਂ ਨੂੰ ਆਦਤ ਹੁੰਦੀ ਆ, ਇਹਨੂੰ ਆਪਾਂ ਕਹਿੰਦੇ ਆ ਖੁੱਦੋ ਫਰੋਲਾਂਗੇ ਤੇ ਲੀਰਾਂ ਹੀ ਨਿਕਲਣੀਆਂ, ਇੱਦਾਂ ਹੈ ਨਾ ਜੀ। ਕੁਝ ਲੋਕ ਕਰਦੇ ਆ ਰਿਸ਼ਤਿਆਂ ਵਿੱਚ, ਉਹਨਾਂ ਦੇ ਘਰੋਂ ਫਿਰ ਕਲੇਸ਼ ਜਾਂਦਾ ਹੀ ਨਹੀਂ, ਤੇ ਕਲੇਸ਼ ਦਾ ਮੂੰਹ ਵੀ ਤੇ ਸਿਰ ਵੀ ਕਾਲਾ ਹੁੰਦਾ। ਹਰ ਸੁੱਖ ਸਵਾਦ ਦੇ ਪਿੱਛੇ ਇੱਕ ਰੋਗ ਛੁਪਿਆ ਹੁੰਦਾ, ਤੇ ਕਈ ਵਾਰੀ ਨਾ ਬੇਹਾ ਭੋਜਨ ਜਿਹੜਾ ਹੈ ਰੋਗਾਂ ਨੂੰ ਆਵਾਜ਼ ਮਾਰਦਾ, ਸੱਦਾ ਪੱਤਰ ਭੇਜਦਾ। ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੀਂ, ਤਾਜ਼ਾ ਭੋਜਨ ਪਕਾ ਕੇ ਦੇਈਂ। ਜਿਹੜਾ ਤੇਰਾ ਪਤੀ ਹੋਵੇਗਾ, ਜਿਹੜੇ ਤੇਰੇ ਬੱਚੇ ਹੋਣਗੇ ਆਉਣ ਵਾਲੇ ਸਮੇਂ ਵਿੱਚ, ਉਹਨਾਂ ਨੂੰ ਕੰਮ 'ਤੇ ਭੇਜਣ ਸਮੇਂ ਤਾਜ਼ਾ ਭੋਜਨ, ਚੰਗਾ ਭੋਜਨ, ਨਾਮ ਜਪ ਕੇ ਭੋਜਨ ਬਣਾ ਕੇ ਦੇਈਂ, ਉਹਨਾਂ ਦੀ ਜ਼ਿੰਦਗੀ ਬਦਲੇਗੀ। ਫਿਰ ਉਹਨੇ ਆਖਿਆ, ਮਾਤਾ ਜੀ ਮੈਨੂੰ ਹੁਣ ਚੌਥੀ ਗੱਲ ਵੀ ਦੱਸੋ, ਕਿਉਂਕਿ ਹੁਣ ਉਹਦੀ ਰੁਚੀ ਵੱਧ ਗਈ ਵੀ ਬੜੀਆਂ ਚੰਗੀਆਂ ਗੱਲਾਂ ਬਜ਼ੁਰਗ ਮਾਤਾ ਦੱਸ ਰਹੀ ਆ ਮੇਰੀ ਸੱਸ। ਉਹਨਾਂ ਆਖਿਆ, ਧੀਏ ਮੇਰੀਏ ਦੇਖ, ਜਦੋਂ ਵੀ ਕੰਮ ਨੂੰ ਪਿਆਰ ਨਾਲ ਕਰੀਏ ਨਾ, ਫਿਰ ਉਹ ਕੰਮ ਨਹੀਂ ਰਹਿੰਦਾ, ਸ਼ੌਂਕ ਬਣ ਜਾਂਦਾ। ਜੇ ਸ਼ੌਂਕ ਨੂੰ ਮਿਹਨਤ ਨਾਲ ਪਾਲੀਏ ਤਾਂ ਉਹ ਕਲਾ ਬਣ ਜਾਂਦੀ ਆ। ਘਰ ਵਿੱਚ ਜਦੋਂ ਤੂੰ ਕੰਮ ਕਰੇਂਗੀ ਨਾ, ਇਹਨੂੰ ਜੇ ਤਾਂ ਕੰਮ ਸਮਝ ਕੇ ਕਰੇਂਗੀ ਵੀ ਕੰਮ ਆ ਕੰਮ ਆ, ਖਿਝ ਜਾਵੇਂਗੀ। ਸਬਰ ਰੱਖੀਂ, ਕੰਮ ਨੂੰ ਪਿਆਰ ਨਾਲ ਕਰੇਂਗੀ ਤੇ ਕੰਮ ਨਹੀਂ ਰਹੇਗਾ, ਇਹ ਸ਼ੌਂਕ ਬਣ ਜਾਵੇਗਾ ਤੇਰਾ। ਕਿਉਂਕਿ ਘਰ ਵਿੱਚ ਰਹਿਣਾ, ਕੰਮ ਤਾਂ ਕਰਨਾ ਹੀ ਆ, ਕੰਮ ਤਾਂ ਕਰਨਾ ਹੀ ਚਾਹੀਦਾ, ਕੰਮ ਤਾਂ ਕਰਨਾ ਹੀ ਪਵੇਗਾ, ਫਿਰ ਕਿਉਂ ਨਾ ਦਿਲ ਲਾ ਕੇ ਕਰੀਏ।
ਚੜ੍ਹਦੀ ਕਲਾ ਵਿੱਚ ਰਹਿ ਕੇ ਕਰੀਏ। ਇਸ ਕਰਕੇ ਭਾਈ ਜਦੋਂ ਵੀ ਕੰਮ ਨੂੰ ਕਰਨਾ ਹੈ, ਚਾਹੇ ਉਹ ਬਰਤਨ ਮਾਂਜਣੇ ਆ, ਨਿੱਕੇ ਨਿੱਕੇ ਔਰਤਾਂ ਦੇ ਕੰਮ ਹੁੰਦੇ ਆ, ਅੱਧੇ ਰਸੋਈ ਦੇ ਕੰਮ ਆ, ਬੱਚਿਆਂ ਨੂੰ ਤਿਆਰ ਕਰਨਾ, ਦੇਖਭਾਲ, ਸਾਰੇ ਘਰ ਨੂੰ ਸਾਫ਼ ਸਫਾਈ ਰੱਖਣੀ, ਕਿੱਡਾ ਵੱਡਾ ਕੰਮ ਆ। ਇਹ ਕੰਮ ਉਹ ਆ ਜਿਹਦੇ ਵਿੱਚ ਐਤਵਾਰ ਵੀ ਛੁੱਟੀ ਨਹੀਂ ਹੁੰਦੀ। ਵੱਡੀ ਗੱਲ ਤਾਂ ਇਹ ਆ ਨਾ ਵੀ ਇਹ ਕੰਮ ਵਿੱਚ ਐਤਵਾਰ ਵੀ ਛੁੱਟੀ ਹੈ ਨਹੀਂ, ਪਰ ਤੂੰ ਸਬਰ ਰੱਖੀਂ। ਜਦੋਂ ਸਬਰ ਹਲੀਮੀ ਰੱਖੇਂਗੀ, ਸਾਰੇ ਤੇਰਾ ਸਤਿਕਾਰ ਕਰਨਗੇ। ਇਸ ਕਰਕੇ ਕੰਮ ਨੂੰ ਪਿਆਰ ਨਾਲ ਕਰੀਂ ਜਦੋਂ ਵੀ ਕਰਨਾ ਹੋਵੇ। ਤੇ ਪੰਜਵੀਂ ਗੱਲ ਆਖੀ, ਰਿਸ਼ਤੇ ਵਿੱਚ ਜਿਹੜੀ ਚਲਾਕੀ ਆ ਕਦੇ ਵੀ ਭੁੱਲ ਕੇ ਨਹੀਂ ਕਰਨੀ। ਚਲਾਕੀਆਂ ਕਰਨ ਦੇ ਨਾਲ ਕਈ ਵਾਰੀ ਘਰ ਵਿੱਚ ਮਹਿਮਾਨ ਆ ਜੇ ਕੋਈ, ਮੱਥੇ ਵੱਟ ਨਹੀਂ ਪਾ ਕੇ ਉਹਨੂੰ ਮਿਲਣਾ। ਰਿਸ਼ਤੇਦਾਰ ਆ ਜੇ, ਵੱਡੇ ਹੋ ਕੇ ਨਹੀਂ ਮਿਲਣਾ। ਜਿਹੜੇ ਉੱਚੇ ਲੋਕ ਹੁੰਦੇ ਆ ਨਾ, ਬੰਦਗੀ ਵਾਲੇ, ਨਾਮ ਦੀ ਕਮਾਈ ਵਾਲੇ, ਉਹ ਕਦੇ ਵੀ ਆਪਦੇ ਗੁਰੂ ਨੂੰ, ਕਦੇ ਵੀ ਆਪਦੇ ਰਿਸ਼ਤੇਦਾਰਾਂ ਨੂੰ, ਆ ਪਿਆਰ ਕਰਨ ਵਾਲਿਆਂ ਨੂੰ ਵੱਡੇ ਹੋ ਕੇ ਨਹੀਂ ਮਿਲਦੇ। ਇਸ ਕਰਕੇ ਭਾਈ ਤੁਹਾਨੂੰ ਪਿਆਰ ਕਰਨ ਵਾਲੇ ਜਿਹੜੇ ਹੁੰਦੇ ਆ ਨਾ, ਉਹਨਾਂ ਨੂੰ ਕਦੇ ਵੀ ਵੱਡੇ ਹੋ ਕੇ ਨਹੀਂ ਮਿਲਣਾ ਚਾਹੀਦਾ, ਜਿਹੜੇ ਸਾਨੂੰ ਪਿਆਰ ਕਰਦੇ ਆ। ਬੜੇ ਪਿਆਰ ਨਾਲ ਮਾਤਾ ਸਮਝਾਉਣ ਲੱਗੀ, ਚਲਾਕੀਆਂ ਰਿਸ਼ਤੇ ਵਿੱਚ ਜਦੋਂ ਆਪਾਂ ਕਰਦੇ ਹਾਂ ਤਾਂ ਉਦੋਂ ਨਫ਼ਰਤ ਦੋਨਾਂ ਪਾਸੋਂ ਪੈਦਾ ਹੋ ਜਾਂਦੀ ਹੈ। ਕਈ ਹੁੰਦੇ ਨਾ ਬਹੁਤੇ ਸਿਆਣੇ ਬਣਨ ਦਾ ਯਤਨ ਕਰਦੇ ਆ, ਦੋਨਾਂ ਪਾਸਿਆਂ ਤੋਂ ਨਫ਼ਰਤ ਪੈ ਜਾਂਦੀ ਆ। ਇਸ ਕਰਕੇ ਭਾਈ ਇਹ ਗਲਤੀ ਭੁੱਲ ਕੇ ਵੀ ਤੂੰ ਕਦੇ ਨਹੀਂ ਕਰਨੀ। ਇਹ ਬਜ਼ੁਰਗ ਮਾਤਾ ਨੇ ਜਦੋਂ ਗੁਪਤ ਰਾਜ ਦੱਸ ਦਿੱਤੇ, ਫੇਰ ਜਿਹੜੀ ਉਹ ਨੂੰਹ ਸੀਗੀ ਨਾ, ਕਹਿਣ ਲੱਗੀ, ਵਾਕਈ ਇਸ ਤੁਹਾਡੇ ਦੱਸੇ ਰਾਜ ਮੈਂ ਕਮਾਵਾਂਗੀ ਜ਼ਿੰਦਗੀ ਵਿੱਚ ਤੇ ਮੈਂ ਵੀ ਦੌਲਤਮੰਦ ਹੋ ਜਾਵਾਂਗੀ। ਤੇ ਉਹ ਮਾਤਾ ਨੇ ਆਖਿਆ, ਬਿਲਕੁਲ, ਤੂੰ ਹੀ ਨਹੀਂ, ਦੁਨੀਆ ਦਾ ਕੋਈ ਵੀ ਬੰਦਾ, ਕੋਈ ਵੀ ਇਨਸਾਨ, ਕੋਈ ਵੀ ਔਰਤ ਜੇ ਘਰ ਵਿੱਚ ਇਹ ਗੁਣ ਧਾਰਨ ਕਰ ਲਵੇ, ਉਹ ਵੀ ਅਮੀਰ ਹੋ ਜਾਵੇਗੀ। ਦਿਲ ਦੀ ਅਮੀਰੀ ਤਾਂ ਆਵੇਗੀ ਹੀ ਆਵੇਗੀ, ਬਾਹਰੋਂ ਵੀ ਉਹ ਕਿਰਤ ਕਰਕੇ ਅਮੀਰ ਹੋ ਜਾਣਗੇ ਜਿਹੜੇ ਇਹ ਪੰਜੇ ਗੱਲਾਂ ਮੇਰੀਆਂ ਕਮਾ ਲੈਣਗੇ। ਤੇ ਫੇਰ ਉਹ ਜਿਹੜੀ ਬਜ਼ੁਰਗ ਮਾਤਾ ਸੀ, ਉਹਨੇ ਆਪਣੀ ਆਈ ਹੋਈ ਨਵੀਂ ਵਿਆਹੀ ਨੂੰਹ ਨੂੰ ਬੜੀ ਸੋਹਣੀ ਸਿੱਖਿਆ ਦਿੱਤੀ ਤੇ ਆਖਿਆ, ਇੱਕ ਮੈਂ ਤੈਨੂੰ ਇੱਕ ਛੋਟੀ ਜਿਹੀ ਕਹਾਣੀ ਵੀ ਸੁਣਾਉਣੀ ਆ, ਇਹ ਕਹਾਣੀ ਨੂੰ ਪੂਰੇ ਧਿਆਨ ਦੇ ਨਾਲ ਸੁਣੀਂ, ਕਿਉਂਕਿ ਇਹਦੇ ਨਾਲ ਤੈਨੂੰ ਜ਼ਿੰਦਗੀ ਦਾ ਬਹੁਤ ਵੱਡਾ ਇੱਕ ਸਬਕ ਵੀ ਮਿਲੇਗਾ, ਆਉਣ ਵਾਲੀ ਜ਼ਿੰਦਗੀ ਤੇਰੀ ਸੌਖੀ ਸਰਲ ਹੋ ਜਾਵੇਗੀ। ਤੇ ਉਹ ਬਹੁਤ ਧਿਆਨ ਦੇ ਨਾਲ ਸੁਣਨ ਲੱਗੀ। ਦੇਖੋ, ਇਹੀ ਸਿੱਖਿਆ ਹੁੰਦੀ ਆ ਨਾ ਵੀ ਜਦੋਂ ਆਪਾਂ ਕਿਸੇ ਨੂੰ ਚੰਗੀਆਂ ਗੱਲਾਂ ਦੱਸਦੇ ਹਾਂ। ਤਾਂ ਆਓ ਫਿਰ ਉਹ ਕਿਹੜੀ ਕਹਾਣੀ ਸੀ, ਬੜੀ ਸੁੰਦਰ ਆ ਜੀ। ਕੋਈ ਸੰਨਿਆਸੀ ਸੀ, ਇੱਕ ਰਾਜੇ ਕੋਲ ਗਿਆ। ਰਾਜੇ ਨੇ ਉਹਦਾ ਸਵਾਗਤ ਕੀਤਾ, ਆਦਰ ਸਤਿਕਾਰ ਕੀਤਾ, ਕਿਉਂਕਿ ਆਖਿਆ ਵੀ ਭਾਈ ਇਹ ਨਾਮ ਦੀ ਕਮਾਈ ਵਾਲਾ ਸਾਧੂ ਆ ਕੋਈ।
ਤੇ ਸਾਧੂਆਂ ਦਾ ਸਵਾਗਤ ਕਰਨਾ ਚਾਹੀਦਾ। ਕੁਝ ਦਿਨ ਠਹਿਰਨ ਤੋਂ ਬਾਅਦ ਜਾਂਦੇ ਸਮੇਂ ਸੰਨਿਆਸੀ ਨੇ ਰਾਜੇ ਨੂੰ ਪਤਾ ਕੀ ਕਿਹਾ ਕਿ ਉਹ ਆਪਣੀ ਪਸੰਦ ਦਾ ਕੋਈ ਤੋਹਫਾ ਉਹਨੂੰ ਦੇ ਦੇਵੇ। ਰਾਜੇ ਨੇ ਕੁਝ ਸਮਾਂ ਸੋਚਿਆ, ਖਜ਼ਾਨੇ 'ਚ ਜੋ ਕੁਝ ਵੀ ਪਿਆ ਵੀ ਉਹ ਸਾਰਾ ਕੁਝ ਲੈ ਆਓ। ਹੁਣ ਰਾਜੇ ਲਈ ਤਾਂ ਸਭ ਤੋਂ ਕੀਮਤੀ ਚੀਜ਼ ਉਹਦਾ ਖਜ਼ਾਨਾ ਹੀ ਆ ਨਾ। ਸੰਨਿਆਸੀ ਨੇ ਕਿਹਾ ਵੀ ਪਰ ਉਹ ਖਜ਼ਾਨਾ ਤਾਂ ਤੇਰਾ ਆਪਣਾ ਨਹੀਂ ਹੈਗਾ ਰਾਜਨ, ਦੇਖ ਇਹ ਤਾਂ ਤੇਰੇ ਦੇਸ਼ ਦਾ। ਹੁਣ ਸਰਕਾਰ ਕੋਲ ਜਿਹੜਾ ਪੈਸਾ ਹੁੰਦਾ ਉਹ ਲੋਕਾਂ ਦਾ ਹੀ ਹੁੰਦਾ ਨਾ। ਤੇ ਉਹ ਕਹਿਣ ਲੱਗੇ ਤੂੰ ਤਾਂ ਕੇਵਲ ਇਹਦਾ ਇੱਕ ਰਖਵਾਲਾ ਵਾਂ, ਮਾਲਕ ਤਾਂ ਤੂੰ ਹੈ ਨਹੀਂ। ਤੈਨੂੰ ਲੱਗਦਾ ਇਹ ਖਜ਼ਾਨਾ ਤੇਰਾ, ਪਰ ਇਹ ਦੇਸ਼ ਦਾ ਖਜ਼ਾਨਾ ਹੈ, ਤਾਂ ਇਹ ਲੋਕਾਂ ਦਾ ਖਜ਼ਾਨਾ। ਰਾਜਾ ਕਹਿਣ ਲੱਗਾ ਫਿਰ ਇਉਂ ਕਰੋ ਵੀ ਤੁਸੀਂ ਮਹਾਂਪੁਰਖ ਹੋ, ਇਹ ਮੇਰਾ ਮਹਿਲ ਹੀ ਲੈ ਲਵੋ। ਤਾਂ ਸੰਨਿਆਸੀ ਹੱਸਿਆ ਤੇ ਰਾਜੇ ਨੂੰ ਕਿਹਾ ਵੀ ਇਹ ਤਾਂ ਲੋਕਾਂ ਦਾ ਹੀ ਆ, ਇਹ ਵੀ ਲੋਕਾਂ ਦੇ ਪੈਸੇ ਨਾਲ ਬਣਿਆ। ਰਾਜੇ ਨੇ ਜਵਾਬ ਦਿੱਤਾ ਫਿਰ ਇਉਂ ਕਰੋ, ਇਹ ਸਰੀਰ ਤਾਂ ਮੇਰਾ ਆਪਣਾ ਹੀ ਆ ਨਾ, ਇਹਨੂੰ ਲੈ ਜਾਓ ਫਿਰ, ਜੋ ਜੀ ਚਾਹੁੰਦਾ ਨਾ ਸਾਧੂ ਮਹਾਂਪੁਰਖੋ ਉਹ ਕਰੋ। ਸੰਨਿਆਸੀ ਕਹਿੰਦਾ ਭਾਈ ਇਹ ਸਰੀਰ ਤਾਂ ਤੇਰੇ ਬੱਚਿਆਂ ਦਾ, ਵੀ ਉਹ ਮੈਨੂੰ ਕਿਵੇਂ ਲਿਜਾਣ ਦੇ ਦੇਣਗੇ, ਕਿਵੇਂ ਲਿਜਾਊਂਗਾ। ਫਿਰ ਉਹ ਕਹਿੰਦਾ ਸਾਧੂ ਜੀ, ਮਹਾਰਾਜ ਜੀ, ਵੀ ਤੁਹਾਨੂੰ ਜੋ ਕੁਝ ਵੀ ਮੇਰਾ ਲੱਗਦਾ ਤੁਹਾਡੇ ਕੰਮ ਦਾ ਉਹ ਲੈ ਜਾਓ ਫਿਰ, ਵੀ ਮੈਂ ਤਾਂ ਹੁਣ ਕਹਿ ਕਹਿ ਕੇ ਹੰਭ ਗਿਆ, ਹਾਰ ਗਿਆ, ਕਿਰਪਾ ਕਰਕੇ ਮੈਨੂੰ ਉਹ ਚੀਜ਼ ਦਾ ਨਾਂ ਦੱਸ ਦਿਓ, ਉਹ ਮੈਂ ਤੁਹਾਨੂੰ ਜ਼ਰੂਰ ਦੇ ਦੇਵਾਂਗਾ, ਮੇਰੇ 'ਤੇ ਯਕੀਨ ਕਰੋ, ਮੈਂ ਵਾਅਦਾ ਕਰਦਾ ਮੁੱਕਰਾਂਗਾ ਨਹੀਂ। ਆਮ ਕਰਕੇ ਕੋਈ ਲੋਕ ਹੁੰਦੇ ਆ, ਉਹ ਗੱਲਾਂ ਕਰਦੇ ਆ ਜੀ, ਬਚਨ ਕਰਦੇ ਆ, ਪਾਲਦੇ ਨਹੀਂ, ਮੁੱਕਰ ਜਾਂਦੇ ਆ, ਪਰ ਮੈਂ ਮੁੱਕਰਦਾ ਨਹੀਂ। ਦੱਸੋ ਤਾਂ ਸਹੀ ਤੁਹਾਨੂੰ ਕੀ ਚਾਹੀਦਾ, ਮਹਿਲ ਮੈਂ ਦੇ ਰਿਹਾ, ਖਜ਼ਾਨਾ ਮੈਂ ਦੇ ਰਿਹਾ, ਆਪਣਾ ਸਰੀਰ ਮੈਂ ਦੇ ਰਿਹਾ, ਹੋਰ ਮੈਂ ਕੀ ਦੇਵਾਂ, ਬਚਿਆ ਕੀ ਆ। ਸੰਨਿਆਸੀ ਕਹਿੰਦਾ ਰਾਜਨ ਸੱਚੀ ਤੂੰ ਮੈਨੂੰ ਕੁਝ ਦੇਣਾ ਚਾਹੁੰਦਾ? ਉਹ ਕਹਿੰਦਾ ਜੀ ਬਿਲਕੁਲ, ਆਪਣਾ ਕੁਝ ਤੂੰ ਦੇਣਾ ਚਾਹੁੰਦਾ ਨਾ ਜੇ ਮੈਨੂੰ ਕੁਝ ਤੋਹਫੇ ਵਿੱਚ, ਤਾਂ ਇਉਂ ਕਰ, ਕਿਰਪਾ ਕਰਕੇ ਮੈਨੂੰ ਲੈ ਆਪਣਾ ਹੰਕਾਰ ਦੇ, ਤੇਰੀ ਮੈਂ ਜਿਹੜਾ ਕਹਿ ਰਿਹਾ ਮੈਂ ਖਜ਼ਾਨੇ ਦਾ ਮਾਲਕ ਹਾਂ, ਮੈਂ ਦੇਸ਼ ਦਾ ਰਾਜਾ, ਮੇਰਾ ਮਹਿਲ, ਮੈਂ ਐਡਾ ਮਹਿਲ ਬਣਾਇਆ, ਤੇ ਇਹ ਸਾਰੀ ਚੀਜ਼ ਮੈਨੂੰ ਦੇ ਦੇ, ਆਪਦੀ ਮੈਂ ਦੇ ਦੇ। ਫੁੱਲਾਂ ਦਾ ਤੂੰ ਇਤਰ ਬਣਾ, ਇਤਰ ਦਾ ਫਿਰ ਕੱਢ ਦਰਿਆ, ਦਰਿਆ ਦੇ ਵਿੱਚ ਤਾਰੀਆਂ ਲਾ, ਪਰ ਫਿਰ ਵੀ ਤੇਰੀ ਬੋ ਨਹੀਂ ਮੁੱਕਣੀ, ਪਹਿਲਾਂ ਆਪਣੀ ਮੈਂ ਮੁਕਾ ਬੰਦਿਆ। ਇਸ ਕਰਕੇ ਨਾ ਉਹ ਕਹਿਣ ਲੱਗੀ ਮਾਤਾ ਵੀ ਇਹ ਹੰਕਾਰ ਹੀ ਹੁੰਦਾ ਧੀਏ ਮੇਰੀਏ, ਜੋ ਕਿਸੇ ਬੰਦੇ ਨੂੰ ਹਰਾ ਕੇ ਰੱਖ ਦਿੰਦਾ, ਰਿਸ਼ਤਿਆਂ ਵਿੱਚ ਲੜਾਈ ਪਵਾ ਦਿੰਦਾ। ਹੰਕਾਰ ਬਹੁਤ ਵੱਡਾ ਇੱਕ ਵਿਕਾਰ ਆ। ਦੇਖੋ ਜਦੋਂ ਆਪਾਂ ਨਾਂ ਲੈਂਦੇ ਹਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਅਖੀਰ ਤੇ ਹੰਕਾਰ ਦਾ ਨਾਂ ਆਉਂਦਾ। ਕਿਉਂ? ਕਿਉਂਕਿ ਮਰਦਾ ਹੀ ਐਂਡ ਤੇ ਆ ਇਹ, ਸਭ ਤੋਂ ਵੱਡਾ ਇਹ।
ਇਹ ਖੋਖਲੇਪਣ ਦੀ ਨਿਸ਼ਾਨੀ ਹੁੰਦੀ ਆ। ਕੁਝ ਬੰਦੇ ਨਾ ਦੂਜਿਆਂ ਨੂੰ ਹੰਕਾਰ ਵਿੱਚ ਆ ਕੇ ਮਿਲਦੇ ਆ, ਰਿਸ਼ਤਿਆਂ ਵਿੱਚ ਹੰਕਾਰ ਆ ਜਾਂਦਾ, ਗਲਤੀ ਕਰਕੇ ਮਾਫੀ ਵੀ ਨਹੀਂ ਮੰਗਦੇ, ਇਹ ਉਹਨਾਂ ਦੇ ਹੰਕਾਰ ਦੀ ਨਿਸ਼ਾਨੀ ਹੁੰਦੀ ਹੈ। ਤਾਂ ਜੇ ਤੇਰੇ ਤੋਂ ਕੋਈ ਗਲਤੀ ਹੋ ਜਾਵੇ ਤਾਂ ਮਾਫੀ ਮੰਗ ਲਈ, ਇਹਦੇ ਨਾਲ ਤੂੰ ਛੋਟੀ ਨਹੀਂ ਵੱਡੀ ਹੋ ਜਾਵੇਂਗੀ। ਤਾਂ ਫਿਰ ਉਹਨੇ ਆਖਿਆ, ਮਾਤਾ ਜੀ ਮੈਂ ਕਰਮਾਂ ਵਾਲੀ ਹਾਂ, ਮੇਰੀ ਕੋਈ ਨਾਮ ਦੀ ਕਮਾਈ ਕੀਤੀ ਹੋਵੇਗੀ ਜੋ ਆਪ ਜੈਸੀ ਸਿਆਣੀ ਸੱਸ ਮੈਨੂੰ ਮਾਂ ਦੇ ਰੂਪ ਵਿੱਚ ਅੱਜ ਮਿਲੀ ਆ। ਉਹਨੇ ਆਪਣੀ ਸੱਸ ਦੇ ਚਰਨਾਂ 'ਤੇ ਢਹਿ ਕੇ ਮੱਥਾ ਟੇਕ ਦਿੱਤਾ, ਚਰਨ ਛੂਹੇ ਉਹਨੇ ਵੀ ਆਪ ਜੀ ਤਾਂ ਕੋਈ ਸੰਤ ਮਹਾਤਮਾ ਦਾ ਰੂਪ ਹੋ, ਇੰਨੀ ਸੋਹਣੀ ਸਿੱਖਿਆ ਮੈਨੂੰ ਦਿੱਤੀ। ਪਰ ਉਹ ਸੱਸ ਜਿਹੜੀ ਸੀ ਉਹਨੇ ਗਲਵੱਕੜੀ 'ਚ ਲੈ ਲਿਆ ਆਪਣੀ ਨੂੰਹ ਨੂੰ, ਆਖਿਆ ਮੈਂ ਤੈਨੂੰ ਧੀ ਕਿਹਾ ਨਹੀਂ, ਮੰਨ ਲਿਆ। ਜਿਹੜੀ ਚੀਜ਼ ਨੂੰ ਮਨ ਮੰਨ ਲੈਂਦਾ ਹੈ ਫਿਰ ਉਹ ਨਾ ਸਮਝਣ ਵੀ ਉੱਦਣ ਹੀ ਲੱਗ ਜਾਂਦਾ ਹੈ। ਇਸ ਕਰਕੇ ਅੱਜ ਕੱਲ੍ਹ ਜਿਹੜੀਆਂ ਸੱਸਾਂ ਹਨ ਨਾ, ਉਹ ਧੀਆਂ ਬਣਾ ਕੇ ਨਹੀਂ ਰੱਖਦੀਆਂ ਨੂੰਹਾਂ ਨੂੰ, ਅਤੇ ਨੂੰਹਾਂ ਵੀ ਇਹੋ ਜਿਹੀਆਂ ਨੇ, ਉਹ ਮਾਤਾ ਵਰਗਾ ਵਿਹਾਰ ਨਹੀਂ ਕਰਦੀਆਂ, ਜਿਹਦੇ ਕਰਕੇ ਬਹੁਤ ਸਾਰੇ ਘਰ ਟੁੱਟ ਰਹੇ ਆ। ਇਹ ਵਿਦੇਸ਼ਾਂ ਦੀ, ਦੇਸ਼ਾਂ ਦੀ, ਪਰਦੇਸਾਂ ਦੀ, ਸਮੁੰਦਰੋਂ ਪਾਰ ਦੀ, ਸਮੁੰਦਰੋਂ ਅਰਾਰ ਦੀ ਕਹਾਣੀ। ਅੱਜ ਤਲਾਕ ਦਰ ਬੜੀ ਵੱਧ ਗਈ ਆ। ਕਿਉਂ? ਕਿਉਂਕਿ ਆਹ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨਾ ਬੇਬੇ ਵਾਲੀਆਂ, ਇਹ ਲੋਕਾਂ 'ਚ ਹੈ ਨਹੀਂ ਗੀਆਂ। ਸਬਰ ਹੈ ਨਹੀਂ ਲੋਕਾਂ 'ਚ, ਸਹਿਣਸ਼ੀਲਤਾ ਹੈ ਨਹੀਂ। ਜਿਹਨੂੰ ਸਹਿਣਾ ਆ ਗਿਆ, ਸਮਝ ਲਓ ਉਹਨੂੰ ਰਹਿਣਾ ਆ ਗਿਆ। ਤਾਂ ਇਹ ਭਾਈ ਗੁਰਮੁਖੋ, ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਪੰਜ ਗੱਲਾਂ ਜੋ ਬੇਬੇ ਨੇ ਦੱਸੀਆਂ ਆਪਦੀ ਜ਼ਿੰਦਗੀ 'ਚ ਲਿਆਂਦੀਆਂ ਨਾ, ਤੇ ਉਹਦੀ ਜ਼ਿੰਦਗੀ ਤਾਂ ਸਾਰੀ ਬਦਲ ਗਈ ਆ, ਉਹ ਤਰੱਕੀ ਕਰ ਗਏ ਆ। ਗੱਲ ਤਾਂ ਸਾਰੀ ਅਮਲ ਦੀ ਆ। ਇਹ ਬਹੁਤਾ ਸੁਣਨ ਦੇ ਨਾਲ, ਬਹੁਤਾ ਪੜ੍ਹਨ ਦੇ ਨਾਲ ਕੀ ਹੋ ਜਾਵੇਗਾ? ਲਓ ਪੜ੍ਹੀ ਚੱਲੋ ਗਿਆਨ ਦੀਆਂ ਗੱਲਾਂ, ਜੇ ਜ਼ਿੰਦਗੀ 'ਚ ਹੀ ਨਹੀਂ ਕਮਾਈਆਂ ਫਿਰ ਉਹਨਾਂ ਦਾ ਫਾਇਦਾ ਕੀ? ਅਜੋਕਾ ਮਨੁੱਖ ਸੁਣਦਾ ਬਹੁਤ ਕੁਝ ਆ, ਪੜ੍ਹਦਾ ਬਹੁਤ ਕੁਝ ਆ, ਕਹਿੰਦਾ ਮੈਂ ਜਾਣਦਾ ਬਹੁਤ ਕੁਝ ਆ, ਪਰ ਇਹ ਸੱਚ ਕਰਕੇ ਜਾਣਿਓ ਅਧਿਆਤਮ ਤਲ 'ਤੇ ਕੱਖ ਵੀ ਨਹੀਂ ਜਾਣਦਾ। ਬੰਦੇ ਨੂੰ ਇੰਨਾ ਗਿਆਨ ਹੀ ਹੈ ਨਹੀਂ। ਘਰ ਵਿੱਚ ਨਿੱਕੀਆਂ ਨਿੱਕੀਆਂ ਲੜਾਈਆਂ, ਰਿਸ਼ਤੇਦਾਰਾਂ ਦੇ ਨਾਲ ਅਣਬਣ, ਗੁਰੂ ਤੋਂ ਟੁੱਟਿਆ ਹੋਇਆ ਬੰਦਾ ਦਰ ਦਰ 'ਤੇ ਭਟਕਦਾ ਫਿਰਦਾ। ਯਾਦ ਰੱਖਿਓ, ਜਿਨ੍ਹਾਂ ਨੇ ਵੀ ਇਹ ਪੰਜ ਗੱਲਾਂ ਵਿਸਾਰ ਦਿੱਤੀਆਂ, ਜ਼ਿੰਦਗੀ ਵਿੱਚ ਜੋ ਮਰਜ਼ੀ ਬਣ ਜਾਣ, ਉਹਨਾਂ ਦੇ ਮਨ ਨੂੰ ਸ਼ਾਂਤੀ, ਰਸ, ਆਨੰਦ, ਖੁਸ਼ੀ ਖੇੜਾ ਕਦੇ ਨਹੀਂ ਆ ਸਕੇਗਾ। ਜੇ ਭਾਈ ਖੁਸ਼ੀਆਂ ਖੇੜੇ ਲੈਣੇ ਆ, ਸਮਝਣਾ ਪਵੇਗਾ ਦੂਜੇ ਨੂੰ, ਉਹਦੀ ਭਾਵਨਾ ਨੂੰ, ਉਹਦੇ ਕੰਮ ਨੂੰ ਦੇਖਣਾ ਪਵੇਗਾ। ਅਰਬ ਦੇਸ਼ ਸੀਗਾ ਤੇ ਅਰਬ ਦੇਸ਼ ਨੂੰ ਤੁਸੀਂ ਸਮਝਦੇ ਹੋ, ਉੱਥੋਂ ਦੇ ਕਾਨੂੰਨ ਕਿੰਨੇ ਸਖਤ ਹੁੰਦੇ ਆ। ਇੱਕ ਸਿਆਣਾ ਵਜ਼ੀਰ ਸੀ, ਉਹਨੇ ਬਾਦਸ਼ਾਹ ਦੀ ਤੀਹ ਸਾਲ ਬਹੁਤ ਇਮਾਨਦਾਰੀ ਨਾਲ ਸੇਵਾ ਕੀਤੀ। ਤੀਹ ਸਾਲ ਬਹੁਤ ਹੁੰਦੇ ਆ।
ਤੇ ਉਹਦੇ ਵਜ਼ੀਰ ਦੇ ਦੋਖੀ ਸੀ ਤੇ ਉਹ ਦਰਬਾਰੀਆਂ ਨੇ ਬਾਦਸ਼ਾਹ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ, ਚੁਗਲੀ ਕੀਤੀ, ਗੰਭੀਰ ਦੋਸ਼ ਲਾਏ, ਫਿਰ ਉਹਨੂੰ ਮੌਤ ਦੀ ਸਜ਼ਾ ਸੁਣਵਾਈ ਕਿ ਤੈਨੂੰ ਮੌਤ ਦੀ ਸਜ਼ਾ ਦਿੱਤੀ ਜਾਊ। ਉਦੋਂ ਦਾ ਰਿਵਾਜ ਸੀਗਾ, ਆਲੇ ਦੁਆਲੇ ਲੋਕਾਂ ਦੇ ਸਾਰਿਆਂ ਦੇ ਸਾਹਮਣੇ ਬੰਦੇ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਸੀ। ਚੌਂਕ ਦੇ ਵਿੱਚ ਕੁੱਤੇ ਛੱਡੇ ਜਾਂਦੇ ਸੀ, ਬਹੁਤ ਖਤਰਨਾਕ, ਉਹ ਫਿਰ ਨੋਚ-ਨੋਚ ਕੇ ਬੰਦੇ ਨੂੰ ਖਾ ਜਾਂਦੇ ਸੀ। ਮੌਤ ਦੀ ਸਜ਼ਾ ਮਿਲਣ ਤੋਂ ਇੱਕ ਦਿਨ ਪਹਿਲਾਂ ਵਜ਼ੀਰ ਨੇ ਬਾਦਸ਼ਾਹ ਨੂੰ ਕਿਹਾ ਵੀ ਮੈਨੂੰ ਮਾਰਨਾ ਤਾਂ ਤੁਸੀਂ ਹੈਗਾ ਹੀ ਆ, ਇਉਂ ਕਰੋ ਦਸ ਕੁ ਦਿਨ ਰੁਕ ਜਾਓ, ਦਸਾਂ ਕੁ ਦਿਨਾਂ ਦੀ ਮੈਨੂੰ ਮੋਹਲਤ ਦੇ ਦਿਓ ਵੀ ਪਰਿਵਾਰ ਲਈ ਗੁਜ਼ਾਰੇ ਦਾ ਕੋਈ ਪ੍ਰਬੰਧ ਕਰ ਜਾਂ। ਉਹਦੀ ਇੰਨੀ ਲੰਮੀ ਸਭ ਸੇਵਾ ਨੂੰ ਦੇਖ ਕੇ ਵੀ ਚੱਲ ਕੋਈ ਨਾ, ਮਾਰਨਾ ਤੈਨੂੰ ਹੈਗਾ ਹੀ ਆ, ਦਸ ਦਿਨ ਇਹਨੂੰ ਹੋਰ ਦੇ ਦਿੰਦੇ ਹਾਂ, ਦਸ ਦਿਨ ਵੀ ਆ ਹੀ ਜਾਣੇ ਆ। ਤਾਂ ਬਾਦਸ਼ਾਹ ਨੇ ਮੋਹਲਤ ਦੇ ਦਿੱਤੀ। ਕੀ ਹੋਇਆ ਸੰਗਤ ਜੀ, ਮੋਹਲਤ ਮਿਲਣ ਉਪਰੰਤ ਉਹ ਬੰਦਾ ਉਹ ਕੁੱਤੇ ਖਾਨੇ ਵਿੱਚ ਗਿਆ ਜਿੱਥੇ ਉਹ ਕੁੱਤੇ ਰੱਖੇ ਹੋਏ ਸੀਗੇ। ਦਸ ਦਿਨ ਉਹਨੇ ਕੁੱਤਿਆਂ ਨੂੰ ਬਹੁਤ ਜ਼ਿਆਦਾ ਵਧੀਆ ਵਧੀਆ ਚੀਜ਼ਾਂ ਖਾਣ ਵਾਲੀਆਂ ਲਿਆ ਕੇ ਦਿੱਤੀਆਂ, ਖੂਬ ਸੇਵਾ ਕੀਤੀ ਇੰਨੀ, ਕੁੱਤੇ ਉਹਦੇ ਮਤਵਾਲੇ ਹੋ ਗਏ, ਜਾਣ ਪਛਾਣ ਹੋ ਗਈ। ਸਜ਼ਾ ਵਾਲੇ ਦਿਨ ਜਦੋਂ ਵਜ਼ੀਰ ਉਹ ਕੁੱਤੇ ਤੇ ਛੱਡੇ ਗਏ, ਉਹਨਾਂ ਨੇ ਉਹਨੂੰ ਵੱਢਿਆ ਹੀ ਨਹੀਂ। ਵੱਢਣ ਦੀ ਥਾਂ ਵਜ਼ੀਰ ਦੇ ਹੱਥ ਪੈਰ ਚੱਟਣ ਲੱਗ ਗਏ। ਬਾਦਸ਼ਾਹ ਬੜਾ ਹੈਰਾਨ ਹੋਇਆ, ਕਹਿੰਦਾ ਇਹ ਕੀ ਹੋ ਰਿਹਾ? ਵਜ਼ੀਰ ਨੇ ਕਿਹਾ ਵੀ ਤੁਹਾਡੇ ਵੱਲੋਂ ਜਿਹੜੇ ਮੈਨੂੰ ਦਸ ਦਿਨ ਦਿੱਤੇ ਗਏ ਸੀ, ਮੈਂ ਇਹ ਬੇਜ਼ੁਬਾਨ ਕੁੱਤਿਆਂ ਦੀ ਸੇਵਾ ਕੀਤੀ ਆ, ਇਹ ਮੇਰੀ ਸੇਵਾ ਦਾ ਮੁੱਲ ਤਾਰ ਰਹੇ ਆ। ਤੁਹਾਡੀ ਮੈਂ ਤੀਹ ਸਾਲ ਸੇਵਾ ਕੀਤੀ ਆ, ਦੇਖੋ ਤੁਸੀਂ ਮੇਰੀ ਸੇਵਾ ਦਾ ਕੀ ਮੁੱਲ ਤਾਰਿਆ, ਮੈਨੂੰ ਸਜ਼ਾ ਹੀ ਦਿੱਤੀ ਨਾ, ਉਹ ਵੀ ਮੌਤ ਦੀ। ਤੁਹਾਡੇ ਨਾਲੋਂ ਤਾਂ ਮਾਫ ਕਰਨਾ ਜਹਾਂ ਪਨਾਹ, ਇਹ ਕੁੱਤਿਆਂ ਨੂੰ ਇੰਨੀ ਸਮਝ ਆ ਵੀ ਸੇਵਾ ਦਾ ਕੀ ਮੁੱਲ ਹੁੰਦਾ। ਬਾਦਸ਼ਾਹ ਬੜਾ ਉਹ ਜ਼ਿਆਦਾ ਉਹਨੂੰ ਇਹ ਚੀਜ਼ ਦਾ ਅਹਿਸਾਸ ਹੋ ਗਿਆ। ਫਿਰ ਉਹਨੇ ਮਾਫੀ ਵੀ ਮੰਗੀ, ਮੈਥੋਂ ਗਲਤੀ ਹੋ ਗਈ। ਤਾਂ ਫਿਰ ਆਖਿਆ ਵੀ ਇਹਦੀ ਸਜ਼ਾ ਮਾਫ ਕਰ ਦਿਓ ਵੀ ਮੈਂ ਗਲਤ ਸੀ, ਇਹ ਸਹੀ ਆ। ਤਾਂ ਇੱਦਾਂ ਕਈ ਵਾਰੀ ਰਿਸ਼ਤਿਆਂ ਵਿੱਚ ਹੋ ਜਾਂਦਾ, ਜਿਹੜੀ ਮੈਂ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਸੀ, ਇਹ ਹੁੰਦਾ ਜੀ। ਕਈ ਵਾਰੀ ਅਸੀਂ ਨਾ ਸਾਹਮਣੇ ਵਾਲੇ ਦੀ ਭਾਵਨਾ ਵੀ ਸਮਝ ਨਹੀਂ ਪਾਉਂਦੇ, ਗਲਤੀਆਂ ਬਹੁਤ ਹੋ ਜਾਂਦੀਆਂ ਜੀਵਨ ਵਿੱਚ। ਤਾਂ ਹੀ ਤਾਂ ਆਪਾਂ ਅਰਦਾਸ ਕਰਦੇ ਹਾਂ, ਭੁੱਲਾਂ ਚੁੱਕਾਂ ਦੀ ਮਾਫੀ ਮੰਗਦੇ ਹਾਂ ਸਤਿਗੁਰ ਪਾਸੋਂ। ਤਾਂ ਇਹ ਫਿਰ ਉਹ ਜਿਹੜੀ ਬਜ਼ੁਰਗ ਬੇਬੇ ਨੇ ਇੰਨੀਆਂ ਕੀਮਤੀ ਗੱਲਾਂ ਦੱਸੀਆਂ, ਤੁਸੀਂ ਵੀ ਭਾਈ ਆਪਦੀ ਜ਼ਿੰਦਗੀ ਵਿੱਚ ਜੇ ਕਮਾ ਲਓਗੇ ਤੁਹਾਨੂੰ ਬਹੁਤ ਜ਼ਿਆਦਾ ਫਰਕ ਪੈ ਜਾਵੇਗਾ। ਤਾਂ ਗੁਰਮੁਖ ਪਿਆਰਿਓ, ਅੰਮ੍ਰਿਤ ਵੇਲੇ ਉੱਠਣਾ, ਰੱਬ ਦਾ ਨਾਂ ਲੈਣਾ, ਸਲਾਹ ਦੇ ਨਾਲ ਚੱਲਣਾ ਫਰਜ਼ ਬਣਦਾ। ਛੋਟੇ ਤੋਂ ਛੋਟੇ ਬੱਚੇ ਵੀ ਕਈ ਵਾਰੀ ਚੰਗੀ ਸਲਾਹ ਦੇ ਸਕਦੇ ਆ। ਬੇਹੇ ਭੋਜਨ ਤੋਂ ਦੂਰ ਰਹਿਣਾ, ਸਬਰ ਰੱਖਣਾ, ਚਲਾਕੀ ਨਾ ਕਰਨੀ, ਇਹ ਬਹੁਤ ਵੱਡੇ ਗੁਣ ਆ ਇੱਕ ਚੰਗੇ ਪਰਿਵਾਰ ਨੂੰ ਚਲਾਉਣ ਦੇ।
ਫੇਰ ਹੀ ਪਰਿਵਾਰ ਚੱਲੇਗਾ ਨਾ। ਤਾਂ ਆਓ ਆਪਾਂ ਵੀ ਪ੍ਰਣ ਕਰੀਏ ਭਾਈ, ਚਲਾਕੀਆਂ ਛੱਡਣਾ ਨਸ਼ੇ ਛੱਡਣ ਨਾਲੋਂ ਵੀ ਔਖਾ ਕੰਮ ਆ ਕਈਆਂ ਵਾਸਤੇ। ਵੀ ਨਸ਼ਾ ਤਾਂ ਲੋਕ ਛੱਡ ਰਹੇ ਆ, ਲੋਕ ਚਲਾਕੀ ਕਰਨੀ ਨਹੀਂ ਛੱਡ ਰਹੇ। ਤਾਂ ਇਹ ਚੀਜ਼ਾਂ ਛੱਡਣੀਆਂ ਪੈਣਗੀਆਂ ਜੇ ਆਪਣੇ ਰਿਸ਼ਤੇ ਅਸੀਂ ਬਚਾਉਣੇ ਆ। ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਆਪਾਂ ਵੀ ਭਾਈ ਫਤਿਹ ਹੁਣ ਬੁਲਾਈਏ ਜੀ। ਕਿਉਂਕਿ ਦੇਖੋ, ਸਰਬੱਤ ਦਾ ਭਲਾ ਜਦੋਂ ਆਪਾਂ ਮੰਗਦੇ ਹਾਂ, ਇਹਦੇ ਨਾਲ ਕੀ ਹੁੰਦਾ? ਇਹਦੇ ਵਿੱਚ ਸਾਰਿਆਂ ਦਾ ਹੀ ਭਲਾ। ਸਿੱਖ ਅਰਦਾਸ ਵਿੱਚ ਮੰਗਦੀ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਮੰਗਣ ਦੇ ਨਾਲ ਤੱਕਣੀ ਸੁੱਚੀ ਹੋ ਜਾਂਦੀ ਬੰਦੇ ਦੀ ਨਜ਼ਰ ਜਿਹੜੀ ਆ ਨਾ, ਤੇ ਉਹਦੇ ਵਿੱਚ ਕੋਈ ਤਾਤ ਭਰਾਈ ਨਹੀਂ ਰਹਿੰਦੀ। ਸਭ ਦਾ ਹੀ ਜਦੋਂ ਭਲਾ ਮੰਗ ਲਿਆ, ਫਿਰ ਸਾਰੇ ਹੀ ਆਪਣੇ ਆ, ਸਾਰਿਆਂ ਨੂੰ ਆਪਣਾ ਬਣਾ ਕੇ ਸਰਬੱਤ ਦਾ ਭਲਾ ਮੰਗਿਆ ਜਾ ਸਕਦਾ। ਗੁਰੂ ਸਾਹਿਬ ਕਿਰਪਾ ਹੀ ਕਰਨ, ਤਰਸ ਹੀ ਕਰਨ ਸਾਡੇ ਤੇ, ਦਇਆ ਹੀ ਕਰਨ। ਤਾਂ ਜਿਵੇਂ ਜਿਵੇਂ ਨਵਾਂ ਜ਼ਮਾਨਾ ਆਈ ਜਾਂਦਾ, ਉਵੇਂ ਉਵੇਂ ਲੋਕ ਨਾਸਤਿਕ ਬਣਦੇ ਜਾ ਰਹੇ ਆ। ਸਤਿਗੁਰੂ ਅੱਗੇ ਅਰਦਾਸ ਹੀ ਕਰੀਏ, ਮਹਾਰਾਜ ਇਹ ਕਲਯੁਗ ਤੋਂ ਸਾਨੂੰ ਬਚਾ ਲਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਸਤਿਗੁਰੂ ਜੀ ਕਿਰਪਾ ਕਰਨੀ, ਸਰਬੱਤ ਸੰਗਤਾਂ ਨੂੰ ਦਰੋਂ ਘਰੋਂ ਨਾਮ ਦਾਨ, ਸਿੱਖੀ ਦੀ ਦਾਤ ਬਖਸ਼ਿਸ਼ ਕਰਨੀ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ ਜੀ। ਅਮੀਰੀ ਦੇ ਪੰਜ ਗੁਪਤ ਰਾਜ, ਗੁਪਤ ਗੱਲਾਂ ਜਿਨ੍ਹਾਂ ਵੀ ਕਮਾਈਆਂ, ਉਹ ਅਮੀਰ ਹੋ ਗਏ, ਦੌਲਤਮੰਦ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।